ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਟਾਈਮ ਹੋ ਗਿਆ ਮਾਰਨਿੰਗ ਦਾ ਤੇ ਰੋਟੀ ਪਾਣੀ ਦਾ ਕੰਮ ਆਪਾਂ ਨਿਬੇੜ ਲਿਆ ਸਾਰਾ। ਇੱਧਰੋਂ ਦੇਖੋ ਬੁਟੀਕ ਦਾ ਕੀ ਹਾਲ ਹੋਇਆ ਪਿਆ। ਸੈਟੀ ਤੇ ਬੈਠਣ ਨੂੰ ਥਾਂ ਨਹੀਂ, ਇਹ 'ਤੇ ਵੀ ਕੱਪੜੇ, ਕਟਿੰਗ ਵਾਲੇ ਟੇਬਲ ਤੇ ਵੀ ਕੱਪੜੇ, ਉਧਰ ਕਾਊਂਟਰ ਤੇ ਵੀ ਕੱਪੜੇ, ਓਵਰਲਾਕ ਵਾਲੀ ਮਸ਼ੀਨ ਤੇ ਵੀ। ਆਹ ਦੋ ਕੁਰਸੀਆਂ ਨੇ, ਇਹਨਾਂ ਤੇ ਵੀ ਕੱਪੜੇ ਧਰੇ ਪਏ ਨੇ। ਅੱਧਾ ਪੌਣਾ ਘੰਟਾ ਹੁਣ ਇਸ ਤਰ੍ਹਾਂ ਨੂੰ ਸਫਾਈ ਕਰਨ ਨੂੰ ਲੱਗ ਜਾਂਦਾ ਗਾ। ਉਹ ਤਾਂ ਮੈਂ ਕੱਲ੍ਹ ਜਿਹੜੇ ਕਟਿੰਗ ਕਰਦੀ ਸੀਗੀ ਉਹੀ ਨੇਗੇ, ਉਹ ਕਟਿੰਗ ਕਰਕੇ ਰੱਖੇ ਪਏ ਨੇਗੇ, ਉਹ ਆਪਾਂ ਹੁਣ ਬਣਾਉਣੇ ਨੇਗੇ। ਸਫਾਈ ਦਾ ਕੰਮ ਰਹਿੰਦਾ ਗਾ ਤੇ ਉਹ ਆਪਣੇ ਭੈਣ ਲੱਗੀ ਹੋਈ ਹੈਗੀ, ਉਹ ਕਰਕੇ ਜਾਣਗੇ। ਤੇ ਮੈਂ ਹੁਣ ਲੱਗਦੀ ਹਾਂ ਕਿ ਜਿਹੜਾ ਆਪਾਂ ਕੰਮ ਦੇਣਾ ਮਸ਼ੀਨ ਦਾ ਉਹ ਕਰਨ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰ ਹੁੰਦਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਹਦੇ ਨਾਲ ਦੀ ਕੱਲ੍ਹ ਰੀਲ ਨਹੀਂ ਮਿਲੀ, ਨਾਲੇ ਰੀਲਾਂ ਵਾਲੇ ਡੱਬੇ ਹੈਗੇ ਨੇ ਘਰੇ ਤੇ ਫਿਰ ਵੀ ਰੀਲ ਨਹੀਂ ਮਿਲੀ। ਦੁਕਾਨ ਤੇ ਵੀ ਜਾਏ, ਉੱਥੋਂ ਵੀ ਨਹੀਂ ਮਿਲੀ, ਫਿਰ ਕਿਸੇ ਹੋਰ ਦੁਕਾਨ ਤੇ ਜਾ ਕੇ ਲੈ ਕੇ ਆਇਆ ਅਮਨ ਸਕੂਲੋਂ ਆ ਕੇ, ਤੇ ਤਾਂ ਕਰਕੇ ਕੰਮ ਰਹਿ ਗਿਆ, ਨਹੀਂ ਤਾਂ ਆਪਾਂ ਕੱਲ੍ਹ ਹੀ ਕੰਪਲੀਟ ਕਰ ਦੇਣਾ ਸੀ। ਠੰਡ ਬਹੁਤ ਹੋਈ ਪਈ, ਮੈਨੂੰ ਤਾਂ ਅੱਜ ਠੰਡ ਹੀ ਲੱਗੀ ਜਾਂਦੀ, ਉਧਰੋਂ ਸਿਰ ਠਰੀ ਜਾਂਦਾ ਗਾ ਤੇ ਪੈਰਾਂ 'ਚ ਵੀ ਹੁਣ ਜਰਾਬਾਂ ਪਾਈਆਂ ਨੇਗੀਆਂ। ਬੂਟ ਬਾਟ ਤਾਂ ਮੈਂ ਘਰੇ ਘੱਟ ਹੀ ਪਾਉਂਦੀ ਹੁੰਦੀ ਹੈਗੀ। ਮੈਨੂੰ ਤਾਂ ਰੀਲ ਵੀ ਕੱਚੀ ਜਿਹੀ ਲੱਗਦੀ ਹੈ, ਚੱਲ ਪਈ ਮਸ਼ੀਨ ਤੇ ਤਾਂ। ਲਓ, ਤੋੜ ਤਾ ਧਾਗਾ। ਮੇਰੀ ਮਸ਼ੀਨ ਤੇ ਨਾ ਇਹਦੇ ਤੇ ਹਲਕੀ ਰੀਲ ਨਹੀਂ ਚੱਲਦੀ ਹੈਗੀ, ਇਹਦੇ ਤੇ ਵਧੀਆ ਰੀਲ ਹੀ ਚੱਲਦੀ ਆ। ਹੁਣ ਤਾਂ ਦੇਖੋ ਧੁੱਪ ਧੱਪ ਨਿਕਲਣ ਦੀ ਮੈਨੂੰ ਕੋਈ ਸੰਭਾਵਨਾ ਜਿਹੀ ਲੱਗਦੀ ਨਹੀਂ ਹੈਗੀ ਗੀ।
ਤੁਹਾਨੂੰ ਮੈਂ ਜੇ ਦਿਖਾਵਾਂ ਜੀ ਨਾ, ਤਿੰਨ ਚਾਰ ਸੂਟ ਇਹੋ ਜਿਹੇ ਨੇਗੇ, ਪਿਛਲੇ ਸਾਲ ਦੇ ਵੀ ਸੂਟ ਪਏ ਨੇਗੇ ਮੇਰੇ ਕੋਲੇ, ਤੇ ਜਿਹੜੇ ਹਜੇ ਤੱਕ ਲੈ ਕੇ ਨਹੀਂ ਗਏ ਫੜ ਕੇ। ਪਿਛਲੇ ਸਾਲ ਦੇ ਸਰਦੀਆਂ ਦੇ ਸੂਟ ਬਣੇ ਪਏ ਨੇ, ਇੱਕ ਉਦੋਂ ਪਹਿਲਾਂ ਦਾ ਰੱਖੜੀਆਂ ਦਾ ਸੂਟ ਬਣਿਆ ਪਿਆ, ਉਹ ਨਹੀਂ ਲੈ ਕੇ ਗਏ ਫੜ ਕੇ। ਤੇ ਦੂਜੇ ਦੀ ਮਿਹਨਤ ਦਾ ਨਾ ਮੁੱਲ ਨਹੀਂ ਪਾਉਂਦੇ ਲੋਕ। ਜਦੋਂ ਤੁਹਾਨੂੰ ਪਤਾ ਵੀ ਸਾਨੂੰ ਚਾਹੀਦਾ ਨਹੀਂ ਹਜੇ ਜਾਂ ਸਾਡੇ ਕੋਲੇ ਪੈਸੇ ਨਹੀਂ ਹੈਗੇ, ਸਾਡਾ ਸਰਦਾ ਗਾ ਹਜੇ, ਫਿਰ ਤੁਸੀਂ ਟਾਈਮ ਦੇ ਦਿਆ ਕਰੋ ਹੌਲ ਹੁੰਗਾਰੇ ਨਾਲ। ਉੱਦਣ ਮੇਰੇ ਕੋਲ ਤਿੰਨ ਸੂਟ ਲਾਈਨਿੰਗ ਵਾਲੇ ਆਏ, ਕਹਿੰਦੇ ਸਾਨੂੰ ਦੂਜੇ ਦਿਨ ਹੀ ਚਾਹੀਦੇ ਨੇਗੇ। ਮੈਂ ਬੜੀ ਮੁਸ਼ਕਲ ਨਾਲ ਤਿੰਨੇ ਸੂਟ ਲਾਈਨਿੰਗ ਦੇ, ਕਿਉਂਕਿ ਘਰ ਦਾ ਕੰਮ ਵੀ ਕਰਨਾ ਹੁੰਦਾ, ਤਿੰਨੇ ਸੂਟ ਮਸਾਂ ਬਣਾਏ ਮੈਂ ਲਾਈਨਿੰਗ ਵਾਲੇ, ਤੇ ਫਿਰ ਫੜ ਕੇ ਲੈ ਕੇ ਨਹੀਂ ਗਏ। ਦੋ ਜਣੀਆਂ ਤਾਂ ਲੈ ਗਈਆਂ ਫੜ ਕੇ, ਇੱਕ ਜਣੀ ਨਹੀਂ ਲੈ ਕੇ ਗਈ, ਹਜੇ ਤੱਕ ਪਿਆ ਗਾ ਉਹ ਸੂਟ। ਦੇਖ ਲਓ, ਪੱਲਿਓਂ ਲਾਈਨਿੰਗ ਵੀ ਲਾਵੇ ਤੇ ਬਾਅਦ ਚੋਂ ਐਂ ਨਹੀਂ ਕਰਨਾ ਚਾਹੀਦਾ। ਇੱਕ ਸਰਦੀਆਂ ਵਾਲਾ ਪਿਆ ਗਾ ਤੇ ਇੱਕ ਅੱਧਾ ਸੂਟ ਹੋਰ ਪਿਆ ਗਾ ਤੇ ਦੋ ਤਿੰਨ ਸੂਟ ਮੇਰੇ ਕੋਲ ਪਿਛਲੇ ਸਾਲ ਦੇ ਪਏ ਨੇ। ਮੈਂ ਸਾਰਾ ਦਿਨ ਇੱਥੇ ਮਸ਼ੀਨ ਤੇ ਬੈਠਣਾ ਕਿਹੜਾ ਸੌਖਾ ਗਾ, ਸਰਵਾਈਕਲ ਵਧਿਆ ਪਿਆ ਮੇਰੇ ਨਾਲ, ਆਹ ਧੌਣ ਦਰਦ ਕਰਦੀ ਆ, 2-3 ਦਿਨ ਹੋ ਗਏ। ਫਿਰ ਕੰਮ ਕਰਨ ਨੂੰ ਵੀ ਨਹੀਂ ਜੀ ਕਰਦਾ, ਜਦੋਂ ਲੋਕ ਮਿਹਨਤ ਦਾ ਮੁੱਲ ਨਹੀਂ ਨਾ ਪਾਉਂਦੇ, ਫਿਰ ਕੰਮ ਕਰਨ ਨੂੰ ਬਿਲਕੁਲ ਦਿਲ ਨਹੀਂ ਕਰਦਾ ਹੈਗਾ ਗਾ। ਤੁਸੀਂ ਜ਼ਰੂਰ ਸਾਥ ਦੇ ਦਿਆ ਕਰੋ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਿਆ ਕਰੋ। ਮੈਂ ਕੱਲ੍ਹ ਨਾਲੇ ਸਪੈਸ਼ਲ ਫੋਨ ਵੀ ਕੀਤਾ, ਮੈਂ ਕਿਹਾ ਤੁਸੀਂ ਆਪਣਾ ਸੂਟ ਫੜ ਕੇ ਲੈ ਜਾਓ। ਜਦੋਂ ਸਿਲਾਈ ਦੇ ਪੈਸੇ ਦੇਣੇ ਹੁੰਦੇ ਨੇ, ਉਦੋਂ ਸੌ ਸੌ ਖਰਚੇ ਗਿਣਾਉਣ ਲੱਗ ਜਾਂਦੇ ਨੇਗੇ।
ਲਓ ਜੀ, ਮੇਰਾ ਥੋੜ੍ਹਾ ਜਿਹਾ ਕੰਮ ਆਗਾ ਇਹ। ਮੈਂ ਪਹਿਲਾਂ ਜਿਹੜਾ ਜਲਦੀ ਦੇਣ ਵਾਲਾ ਉਹ ਕਰ ਲਈਏ ਆਪਾਂ, ਫਿਰ ਰੁਕ ਕੇ ਮਿਲਦੇ ਆਂਗੇ। ਓਨਾ ਚਿਰ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਹਾਂਜੀ, ਟਾਈਮ ਜਿਹੜਾ ਹੁਣ ਦੁਪਹਿਰ ਦਾ ਹੋ ਗਿਆ, 3 ਵੱਜ ਗਏ ਨੇਗੇ ਤੇ ਆਪਣੇ ਕੋਲੇ ਕੌਲਾ ਕੁ ਮਲਾਈ ਪਈ ਸੀ, ਉਹਨੂੰ ਆਪਾਂ ਫਿਰ ਬਾਹਲੀ ਵੀ ਬੇਹੀ ਜਿਹੀ ਹੋ ਜਾਂਦੀ ਹੈਗੀ, ਇਹਦਾ ਆਪਾਂ ਬਣਾ ਲੈਂਦੇ ਹਾਂ ਘਿਓ। ਲੱਸੀ ਆਪਣੀ ਬਣ ਗਈ ਹੈਗੀ, ਮੱਖਣ ਵੀ ਬਣ ਗਿਆ ਤੇ ਲੱਸੀ ਵੀ। ਥੋੜ੍ਹਾ ਜਿਹਾ ਪਾਣੀ ਪਾਉਣਾ ਪਿਆ ਲੱਸੀ ਬਣਾਉਣ ਨੂੰ। ਤੇ ਅਰਮਾਨ ਜੋਤ ਵੀ ਆ ਗਿਆ ਸਕੂਲੋਂ, ਹੁਣ ਆਪਾਂ ਉਹਦੀ ਰੋਟੀ ਬਣਾਉਂਦੇ ਹਾਂ। ਅਮਨ ਆਉਣ ਵਾਲਾ ਗਾ ਤੇ ਇਹਨਾਂ ਨੂੰ ਛੁੱਟੀ ਛੋਟੇ ਨੂੰ ਥੋੜ੍ਹੀ ਜਿਹੀ ਪਹਿਲਾਂ ਮਿਲਦੀ ਹੈ, ਵੱਡੇ ਨੂੰ ਥੋੜ੍ਹੀ ਛੁੱਟੀ ਲੇਟ ਮਿਲਦੀ ਹੈਗੀ। ਰੋਟੀ ਪਾਣੀ ਆਪਾਂ ਇਹਨਾਂ ਦਾ ਇਕੱਠਾ ਬਣਾ ਲੈਂਦੇ ਹਾਂ, ਨਾਲੇ ਆਪਾਂ ਘਿਓ ਧਰ ਲੈਂਦੇ ਹਾਂ ਇੱਕ ਪਾਸੇ। ਅੱਜ ਤਾਂ ਧੁੱਪ ਬਿਲਕੁਲ ਹੀ ਨਹੀਂ ਦਿਖਾਈ ਰੱਬ ਨੇ। ਹੀਟਰ ਲਾ ਕੇ ਮੈਂ ਅੰਦਰ ਰੱਖਿਆ ਕਮਰੇ 'ਚ, ਤਾਂ ਥੋੜ੍ਹਾ ਜਿਹਾ ਕਮਰਾ ਵੀ ਨਿੱਘਾ ਜਿਹਾ ਹੋ ਗਿਆ, ਨਾਲੇ ਆਪ ਨੂੰ ਵੀ ਨਹੀਂ, ਮੇਰਾ ਤਾਂ ਸਿਰ ਦੁਖਣ ਲੱਗ ਗਿਆ ਸੀ ਅੱਜ ਠੰਡ ਨਾਲ, ਇੰਨੀ ਜ਼ਿਆਦਾ ਮੈਨੂੰ ਠੰਡ ਲੱਗੀ। ਕਿੰਨਾ ਰੌਲਾ ਪਾਉਂਦਾ ਦੇਖੋ। ਹਾਂ ਪੁੱਤ, ਆ ਸੀ ਰਸੋਈ 'ਚ। ਕੀ ਲੈਣਾ? ਆ ਸੀ ਰਸੋਈ 'ਚ। ਕੱਪੜੇ ਅੰਦਰ ਆ ਕੇ ਪਾ ਲਈਂ, ਤੌਲੀਆ ਲੈ ਕੇ ਆ ਜਾ। ਸਿਮ ਤੇ ਕਰਕੇ ਰੱਖ ਦਿੰਦੇ ਹਾਂ ਇਹਨੂੰ ਆਪਾਂ, ਬਣ ਜੂ ਇਹ ਬਸ। ਨਾਲ ਇੱਕ ਪਾਸੇ ਰੋਟੀ ਰੱਖ ਲੈਂਦੇ ਹੈਗੇ। ਆਹ ਲੱਸੀ ਆਪਾਂ ਬਿੱਲੀਆਂ ਨੂੰ ਪਾ ਦਾਂਗੇ। ਹਾਂ ਪੁੱਤ, ਆ ਸੀ। ਹਾਂ। ਕੱਪੜੇ ਕਿਹੜੇ ਪਾਏਗਾ? ਜੀਨ ਦੀ ਪੈਂਟ ਤਾਂ ਆ ਪਈ ਆ, ਇਹਦੇ ਥੱਲੋਂ ਦੀ ਗਰਮ ਸੂਟ ਪਾ ਲਾ। ਇਹਦੇ ਥੱਲੋਂ ਦੀ ਆਹ ਵਾਲੀ ਜੀਨ ਦੀ ਪੈਂਟ ਪਈ ਆ।
ਹਾਂ, ਗਰਮ ਸੂਟ ਪਾ ਲੈ ਇਹਦੇ ਥੱਲੋਂ, ਟਰੈਕ ਸੂਟ, ਗਰਮ ਸੂਟ। ਇਹ ਵਾਲਾ ਨਹੀਂ, ਜਿਹੜਾ ਇਹਦੇ ਥੱਲੇ ਆ ਦਰਾਜ 'ਚ।
ਕਿੱਥੇ?
ਇਹਦੇ ਵਿੱਚ ਆ।
ਕਿੱਥੇ ਆਹ?
ਹਾਂ, ਇਹ ਸੂਟ ਕੱਢ ਕੇ ਪਾ ਲੈ। ਅੱਜ ਠੰਡ ਆ, ਉਹ ਪਜਾਮੀ ਵਾਲਾ ਸੂਟ ਕੱਢ ਕੇ ਪਾ ਲੈ। ਆਏ ਨਾ ਸਿੱਟੀ।
ਨਾਲ।
ਨਾ ਪੁੱਤ, ਇਹ ਨਾ ਪਾ ਤੂੰ, ਇਹ ਤਾਂ ਨਵਾਂ ਗਾ, ਬਿਲਕੁਲ ਖਰਾਬ ਹੋ ਜਾਊਗਾ ਫਿਰ।
ਉਹ ਕਿੱਥੇ ਆ ਮੇਰਾ ਟਰੈਕ ਸੂਟ?
ਉਹ ਦੇਖ ਪਏ।
ਉਹ?
ਹਾਂ, ਗਰਮ ਸੂਟ ਪਾ ਲੈ।
ਮੇਰੇ ਨਿੱਕਾ ਨਹੀਂ ਪਤਾ ਨਹੀਂ ਮੰਮੀ, ਅੱਧੇ ਪਾਤੇ ਹੋਣਗੇ।
ਨਹੀਂ, ਇਹ ਤਾਂ ਨੀਚੇ ਦੀ ਪਾਉਣਾ ਤੂੰ।
ਹਾਂਜੀ।
ਨਹੀਂ, ਤੂੰ ਉਹ ਪਾ ਕੇ ਦੇਖ, ਬਨੈਣ ਜੀ ਪਾ ਕੇ ਦੇਖ ਨੀਚੇ ਵਾਲੀ।
ਥੋੜੀ।
ਆਉਣੀ ਆ ਮੈਂ, ਉਹਦੇ ਦੇਖ ਲਿਆ, ਘਿਓ ਦੇਖਿਆ ਮੈਂ, ਨਿਕਲ ਨਾ ਜਾਵੇ। ਮੈਨੂੰ ਤਾਂ ਐ ਸੀ ਵੀ ਉਬਲ ਨਾ ਜਾਵੇ, ਤਾਂ ਹਜੇ ਗਰਮ ਵੀ ਨਹੀਂ ਹੋਇਆ ਹੈ, ਵੀ ਥੋੜਾ ਜਿਹਾ ਹੀ ਆ, ਹੋਰ ਸਾਰਾ ਉਬਲ ਕੇ ਹੋ ਜੀ। ਕੱਲ ਨੂੰ ਆਪਾਂ ਨੂੰ ਫੇਰ ਸੁਨੇਹਾ ਆ ਗਿਆ, ਕਹਿੰਦੇ ਜਾਣਾ ਭੋਗ ਤੇ। ਦੇਖਦੇ ਆ, ਮੇਰਾ ਜੀ ਨਹੀਂ ਕਰਦਾ ਠੰਡ 'ਚ ਜਾਣ ਨੂੰ। ਕਹਿੰਦੇ ਉਹਨਾਂ ਨੇ ਕਿਹਾ ਗਾ ਸਪੈਸ਼ਲ, ਫੇਰ ਜਾਣਾ ਪਊ ਆਪਾਂ ਨੂੰ। 2 ਦਿਨ ਹੋ ਗਏ, 3 ਦਿਨ ਪਹਿਲਾਂ ਨਹੀਂ ਕੰਮ ਤੇ ਲੱਗੇਗਾ, ਤੁਹਾਨੂੰ ਪਤਾ ਵੀ ਦੱਸਿਆ ਹੀ ਸੀ ਤੁਹਾਨੂੰ ਮੈਂ।
ਮੰਮੀ।
ਹਾਂ।
ਹਾਲੀ ਪਾਉਣੀ ਆ?
ਹਾਂ, ਪਾ ਲਾ।
ਹੋਰ ਉੱਤੋਂ ਦੀ ਕੀ ਪਾਉਣਾ ਮੈਂ?